ਬਟਾਲਾ ਵਿੱਚ ਧਾਰਮਿਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਸੂਰਜ ਡਰਾਮਾਟਿਕ ਕਲੱਬ ਵੈਦ ਮੰਦਰ ਠਠਿਆਰੀ ਗੇਟ ਰਜਿਸਟਰ ਬਟਾਲਾ ਦੇ ਆਗੂਆਂ ਨੇ ਦੱਸਿਆ ਕਿ ਬੀਤੀ ਰਾਤ ਰਾਮਲੀਲਾ ਦੀ ਆਖਰੀ ਨਾਈਟ ਸੀ ਅਤੇ ਜਦੋਂ ਰਾਮਲੀਲਾ ਚੱਲ ਰਹੀ ਸੀ ਤਾਂ ਕੁਝ ਅਣਪਛਾਤੇ ਸ਼ਰਾਰਤੀ ਅਨਸਰਾਂ ਨਸ਼ੇ ਦੀ ਹਾਲਤ ਵਿੱਚ ਉੱਥੇ ਦਾਖਲ ਹੋਏ ਅਤੇ ਜਿਨ੍ਹਾਂ ਵੱਲੋਂ ਗਾਲੀ ਗਲੋਚ ਵੀ ਕੀਤਾ ਗਿਆ, ਭੰਨਤੋੜ ਕੀਤੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਤੇਜ਼ਧਾਰ ਹਥਿਆਰ ਵੀ ਸਨ। ਇਸ ਮੌਕੇ ਤੇ ਉਹਨਾਂ ਨੇ ਬਟਾਲਾ ਪੁਲਿਸ ਨੂੰ ਇੱਕ ਸ਼ਿਕਾਇਤ ਵੀ ਦਰਜ ਕਰਾਈ ਹੈ ਅਤੇ ਕਿਹਾ ਹੈ ਕਿ ਸ਼ਰਾਰਤੀ ਅਨਸਰਾਂ ਨੂੰ ਜਲਦੀ ਕਾਬੂ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਰੇ ਹਿੰਦੂ ਸਮਾਜ ਅਤੇ ਹੋਰ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨਗੀਆਂ।
ਸ਼ੁਭ ਨਾਮ ਕੀ ਜੇ, ਕੀ ਮਸਲਾ ਤੇ ਕਿਹੜੀ ਇੱਥੇ ਅੱਜ ਤੁਸੀਂ ਮੰਗ ਲੈ ਕੇ ਆਏ ਹੋ?
ਮੇਰਾ ਨਾਮ ਹੈ ਕੁਲਦੀਪ ਰਾਜ ਸ਼ਰਮਾ, ਦੀ ਸੂਰਜ ਡਰਾਮਾ ਡਰਾਮਾਟਿਕ ਕਲੱਬ ਵੇਦ ਮੰਦਰ ਦਾ ਡਾਇਰੈਕਟਰ ਹਾਂ। ਇਹ ਮੈਨੂੰ ਸਵੇਰੇ ਪਤਾ ਲੱਗਾ, ਮੈਂ ਉਸ ਵੇਲੇ ਇੱਥੇ ਨਹੀਂ ਸੀ ਹੈਗਾ। ਬਾਕੀ ਜੋ ਵੀ ਸਾਡੇ ਰਾਘਵ ਜੀ ਮਹਾਜਨ ਜੀ ਨੇ ਕਿਹਾ ਹੈ, ਜਨਰਲ ਸਕ- ਸਕੱਤਰ ਨੇ ਸਾਡੇ, ਇਹ ਸਾਰਾ ਬਿਆਨ ਬਿਲਕੁਲ ਠੀਕ ਹੈ। ਉਹੀ ਜੋ ਮੈਂ ਕਹਿਣਾ ਉਹ ਉਹਨਾਂ ਨੇ ਕਹਿ ਦਿੱਤਾ। ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹ ਧਾਰਮਿਕ ਜਗ੍ਹਾ ਦੇ ਉੱਤੇ ਇਹ ਕੰਮ ਨਹੀਂ ਹੋਣਾ ਚਾਹੀਦਾ, ਕਿ ਉਹ ਧਾਰਮਿਕ ਸਭ ਦੇ ਸਾਂਝੇ, ਚਾਹੇ ਗੁਰਦੁਆਰਾ ਹੋਵੇ, ਮੰਦਿਰ ਹੋਵੇ, ਕ੍ਰਿਸਚ ਗਿਰਜਾ ਹੋਵੇ, ਕੁਛ ਵੀ ਹੋਵੇ, ਉੱਥੇ ਕੰਮ ਨਹੀਂ ਹੋਣਾ ਚਾਹੀਦਾ। ਸਾਡੀ ਤੇ ਇਹ ਮੰਗ ਹੈ ਕਿ ਇਹਦੇ ਕਾਰਵਾਈ ਕੀਤੀ ਜਾਵੇ ਔਰ ਸਖਤ ਸਖਤ ਕਾਰਵਾਈ ਕਰੋ ਕਿ ਜਿਹੜਾ ਗਾਂਹ ਆਉਣ ਵਾਲੇ ਸਮੇਂ ਤੋਂ ਪਤਾ ਲੱਗੇ ਕਿ ਇਹ ਕੰਮ ਜਾ ਕੇ ਅਸੀਂ ਨਹੀਂ ਕਰਨਾ। ਬਸ ਮੇਰੀ।
ਨਾਮ ਕੀ ਹੈ, ਕਿਹੜੀ ਕਲੱਬ ਆ, ਕਿੱਥੇ ਰਾਮਲੀਲਾ ਲੱਗਦੀ, ਕੀ ਮਸਲਾ ਆ?
ਮੇਰਾ ਨਾਮ ਪਵਨ ਕੁਮਾਰ ਗੋਰਾ, ਪ੍ਰਧਾਨ ਦੀ ਸੂਰਜ ਡਰਾਮੇਟਿਕ ਕਲੱਬ, ਵੇਦ ਮੰਦਰ, ਠਠਿਆਰੀ ਗੇਟ, ਬਟਾਲਾ।
ਕੀ ਮਸਲਾ ਹੈ ਜੀ?
ਮਸਲਾ ਇਹ ਹੈ ਕਿ ਸਾਡੀ ਰਾਮਲੀਲਾ ਅਠਵੰਜਾ ਸਾਲ ਪੁਰਾਣੀ ਹੈ, ਬਹੁਤ ਅੱਛੀ ਚੱਲਦੀ ਹੈਗੀ ਹੈ, ਬਹੁਤ ਅੱਛੀ ਚੱਲ ਰਹੀ ਸੀ। ਰਾਤ ਹੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀ, ਜਿਸ ਦੇ ਵਿੱਚ ਸਾਡੇ ਚੇਅਰਮੈਨ ਨਰੇਸ਼ ਮਹਾਜਨ ਜੀ, ਅਰੁਣ ਅਗਰਵਾਲ ਜੀ, ਵਿਜੇ ਜੀ, ਸ਼੍ਰੇਸ਼ ਜੀ, ਰਘੂ ਜੀ, ਸ਼ਿਵ ਦਰਸ਼ਨ ਢਿੰਗਰਾ ਜੀ, ਕੁਲਦੀਪ ਸ਼ਰਮਾ ਜੀ, ਜਿੰਨੇ ਵੀ ਸਾਡੇ ਕਲਾਕਾਰ ਰਾਮਲੀਲਾ ਕਮੇਟੀ ਦੇ ਮੈਂਬਰ ਸੀ, ਸਾਰੇ ਮੌਜੂਦ ਸੀ। ਬਹੁਤ ਸ਼ਾਂਤ ਵਾਤਾਵਰਨ ਦੇ ਨਾਲ ਪ੍ਰੋਗਰਾਮ ਚੱਲ ਰਿਹਾ ਸੀ। ਸਾਡਾ ਰਾਜ ਤਿਲਕ ਦਾ ਸੀਨ ਵੀ ਚੱਲ ਰਿਹਾ ਸੀ। ਕੁਝ ਸ਼ਰਾਰਤੀ ਅੰਸ਼ ਆਏ, ਜਿਨ੍ਹਾਂ ਨੇ ਆ ਕੇ ਸਾਡੇ ਸਾਰੇ ਪ੍ਰੋਗਰਾਮ ਨੂੰ ਖਰਾਬ ਕੀਤਾ, ਇੱਟ ਪੱਥਰ ਚਲਾਏ ਤੇ ਬਹੁਤ ਗੰਦੀ ਭਾਸ਼ਾ ਇਸਤੇਮਾਲ ਕੀਤੀ।
ਇਹ ਅੱਗੇ ਵੀ ਵਿਅਕਤੀ ਵੇਖੇ ਗਏ ਜੋ ਪੰਜ ਸੱਤ ਦਿਨ ਰਾਮਲੀਲਾ ਚੱਲਦੀ?
ਨਹੀਂ ਨਹੀਂ ਜੀ, ਅੱਗੇ ਬਿਲਕੁਲ ਨਹੀਂ ਵੇਖੇ ਹੈਗੇ। ਇਹ ਪਹਿਲੀ ਵਾਰੀ ਆਏ ਨੇ, ਬੜੀ ਸੋਚੀ ਸਮਝੀ ਸਾਜ਼ਿਸ਼ ਆ ਕੇ ਸਾਡੇ ਸਾਰੇ ਪ੍ਰੋਗਰਾਮ ਨੂੰ ਖਰਾਬ ਕਰ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵਾਲਿਆਂ ਨੇ ਸਾਨੂੰ ਵਿ- ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅਸੀਂ ਇਸੇ ਕਰਕੇ ਸਾਰੀ ਕਲੱਬ, ਸਾਰੇ ਕਲਾਕਾਰ, ਸਾਰੇ ਮੈਂਬਰ ਇਕੱਠੇ ਹੋ ਕੇ ਆਏ ਆ ਕਿ ਅਸੀਂ ਆ ਕੇ ਡੀਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ। ਉਹ ਕਹਿੰਦੇ ਕਿ ਮੈਂ ਇਹਨਾਂ ਦੇ ਉੱਤੇ ਕਾਰਵਾਈ ਕਰਾਂ।
ਨਾਮ ਕੀ ਜੇ, ਕਿਹੜੀ ਕਲੱਬ ਆ, ਕਿੱਥੇ ਕੰਮ ਕਰ ਰਹੀ ਹੈ ਇਹ ਤੇ ਕੀ ਮਸਲਾ ਹੈ?
ਮੇਰਾ ਨਾਮ ਹੀ ਲਾਲੀ ਨਈਅਰ ਹੈ। ਇਹ ਕਲੱਬ ਹੈਗੀ ਹੈ ਦੀ ਸੂਰਜ ਡਰਾਮਾਟਿਕ ਕਲੱਬ, ਠਠਿਆਰੀ ਗੇਟ, ਵੇਦ ਮੰਦਰ, ਬਟਾਲਾ।
ਜਿਨ੍ਹਾਂ ਲੋਕਾਂ ਨੇ ਰਾਤੀ ਇਸ ਤਰ੍ਹਾਂ ਦਾ ਘਿਨਾਉਣੀ ਹਰਕਤ ਕੀਤੀ ਹੈ, ਗੈਰ ਸਮਾਜਿਕ ਅਨਸਰਾਂ ਨੇ, ਉਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਕੀਤੀ ਹੈ ਜਾਂ ਕਿਹਦੀ ਸਾਜ਼ਿਸ਼ ਕੀਤੀ ਹੈ ਜਾਂ ਕਿਹਦੀ ਕਿਹਦਾ ਪ੍ਰੀ ਪਲਾਨ ਹੈ। ਇਹਦੀ ਵਾਸਤੇ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਜਨਾਬ ਨੂੰ ਮਿਲ ਕੇ ਆਏ ਹਾਂ, ਡੀ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਵਾ ਔਰ ਸਾਨੂੰ ਵਿਸ਼ਵਾਸ ਹੈ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਉਹ ਕਾਰਵਾਈ ਜ਼ਰੂਰ ਕਰਨਗੇ।
ਲਾਲੀ ਜੀ, ਜੇ ਕਾਰਵਾਈ ਨਹੀਂ ਹੁੰਦੀ, ਉਹ ਅਨਸਰਾਂ ਨੂੰ ਨਹੀਂ ਫੜਿਆ ਜਾਂਦਾ ਤੇ ਕਿਸੇ ਕਿਸਮ ਦੀ ਤੁਹਾਨੂੰ ਤਸੱਲੀ ਨਹੀਂ ਹੁੰਦੀ, ਫਿਰ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਫਿਰ ਉਹ ਹੀ ਹੈ ਜੀ, ਜੋ ਦੱਸ ਕੇ ਆਏ ਹਾਂ, ਜੋ ਆਪਣੇ ਲਿਖਿਆ ਸੀ, ਆਪਣੇ ਜੋ ਦੇ ਕੇ ਆਏ ਹਾਂ, ਆਪਣਾ ਪੱਤਰ ਦੇ ਕੇ, ਮੰਗ ਪੱਤਰ ਦੇ ਕੇ ਆਏ ਹਾਂ, ਉਹ 'ਚ ਲਿਖਿਆ ਸੀ ਵੀ ਫਿਰ ਸਾਰਾ ਸਾਰਾ ਸਮਾਜ ਇਕੱਠਾ ਹੋਏਗਾ, ਸਾਰੇ ਰਾਜਨੀਤਿਕ ਦਲ, ਸਾਰੇ ਜਿਹੜੇ ਸਾਡੇ ਸਮਾਜਿਕ ਸੰਗਠਨ ਹੈਗੇ ਨੇ, ਉਹ ਸਾਰੇ ਇਕੱਠੇ ਹੋਣਗੇ ਤੇ ਫਿਰ ਅਸੀਂ ਕਾਰਵਾਈ ਕਰਾਂਗੇ।
ਉਹ ਕੈਮਰਿਆਂ ਤੋਂ ਕੱਢ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜਾ ਕਿ ਉੱਥੇ ਆਲੇ ਦੁਆਲੇ ਕੈਮਰੇ ਲੱਗੇ ਦੇ ਸੀ, ਜਦੋਂ ਉਹਨਾਂ ਨੇ ਇੱਕਦਮ ਹਮਲਾ ਕੀਤਾ, ਜਿਹੜੇ ਮੰਚ ਦੇ ਲੋਕ ਸੀ, ਨੈਚੁਰਲੀ ਗੱਲ ਹੈ ਕਿ ਜਦੋਂ ਇੱਟ ਰੋੜਾ ਚੱਲਿਆ ਵਾ, ਉਹ ਵੀ ਡਰ ਗਏ, ਕਿਸੇ ਨੇ ਕੀਤੀ ਨਹੀਂ। ਜੇ ਕਿਸੇ ਉੱਥੇ ਵੇਖਣ ਜਿਹੜਾ ਆਏ ਹੋਣਗੇ, ਜਿਹੜੇ ਉੱਥੇ ਰਾਮਲੀਲਾ ਵੇਖਣ ਆਏ ਹੋਣਗੇ, ਕਿਸੇ ਦੇ ਫੋਨ 'ਚ ਹੋਣਗੀਆਂ, ਅਸੀਂ ਜ਼ਰੂਰ ਪ੍ਰੋਵਾਈਡ ਕਰਾਵਾਂਗੇ, ਪੁਲਿਸ ਨੂੰ ਵੀ ਕਰਾਵਾਂਗੇ ਅਤੇ ਮੀਡੀਆ ਨੂੰ ਵੀ ਕਰਾਵਾਂਗੇ।